ਹੈ ਹਾਂ, ਇਲੈਕਸ਼ਨ ਕਰ ਲਓ ਫਿਰ ਕਰ ਕਰਨਾ। ਹਾਂ ਹਾਂ, ਨਹੀਂ, ਸਾਰਾ ਦੇ ਉਸ ਤੋਂ ਬਾਅਦ ਆਹ ਨਾਲ ਦੀਆਂ ਦੁਕਾਨਾਂ ਵਿੱਚ ਵੀ ਪੂਰੇ। ਹੈਲੋ ਹੈਲੋ, ਨਮਸਕਾਰ ਸਰ। ਸਰ ਨਮਸਕਾਰ। हाँ हाँ, महरौली से बोल रहे हैं सर आप? हाँ जी, हाँ जी। Barnala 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 sir, Barnala Bathinda के पास। हाँ हाँ। कैसे? नहीं, अभी आना कोई सर, इलेक्शन का टाइम है, आपको कोई भी फ्री नहीं मिलेगा कमाने के लिए, अपने आप बोलना। हाँ, इलेक्शन बाद आएगा तो अच्छा रहेगा, अभी इतना बिजी। ਸਰ, ਉਸ ਚੋਰੀ ਸੰਬੰਧੀ ਮੈਂ ਮੌਕੇ 'ਤੇ ਪਹੁੰਚਿਆ, ਮੇਰੇ ਚੌਂਕੀ ਇੰਚਾਰਜ, ਮੇਰਾ ਤਫਤੀਸ਼ੀ ਅਫਸਰ, ਸਾਰੇ ਅਸੀਂ ਮੌਕੇ 'ਤੇ ਆ ਗਏ ਹਾਂ। ਕੈਮਰੇ ਚੈੱਕ ਕਰ ਰਹੇ ਆ। ਕੈਮਰੇ ਚੈੱਕ ਵਿੱਚ ਬੱਚੇ ਦੀ ਫੋਟੋ ਆ ਰਹੀ ਹੈ ਜਿਹੜਾ ਚੋਰੀ ਕਰਦਾ। ਉਹਨੂੰ ਅਸੀਂ ਹੁਣ ਪੂਰਾ ਵੈਰੀਫਾਈ ਕਰਕੇ ਉਸ ਤੋਂ ਬਾਅਦ ਅਗਲੀ ਤਕਮੀਲ ਤਫਤੀਸ਼, ਜਿਵੇਂ ਮਦਈ ਬਿਆਨ ਲਿਖਾਊਗਾ, ਤਕਮੀਲ ਤਫਤੀਸ਼ ਅਮਲ ਲਿਆਵਾਂਗੇ। ਹਰੇਕ ਪਹਿਲੂ ਤੇ ਹਰੇਕ ਤਫਤੀਸ਼ ਕੀਤੀ ਜਾਊਗੀ। ਸਰ, ਬੱਚਾ ਤਾਂ ਇੱਕੋ ਲੱਗ ਰਿਹਾ ਜਿਵੇਂ ਆਹ ਕੈਮਰੇ ਦੇ ਦੇਖਣ ਚ ਆ ਰਿਹਾ। ਬਾਕੀ ਗੱਲ ਕਲੀਅਰ ਹੋਊਗੀ ਵੀ ਕਿੰਨੇ ਪੈਸੇ ਸੀਗੇ, ਉਹ ਮਦਈ ਦੱਸੂ ਆਪਣੇ ਬਿਆਨ 'ਚ ਜਾਂ ਦਰਖਾਸਤ ਦੇ ਵਿੱਚ ਜੋ ਵੀ ਲਿਖ ਕੇ ਦਊਗਾ। ਉਸ ਸੰਬੰਧ ਵਿੱਚ ਅਸੀਂ ਪੜਤਾਲ ਕਰਕੇ ਜੋ ਕਾਰਵਾਈ ਕਾਨੂੰਨ ਅਨੁਸਾਰ ਕਰਾਂਗੇ। ਸਰ, ਲੋਕਾਂ ਨੂੰ ਇਹੀ ਅਵੇਅਰਨੈਸ ਕਰਨਾ ਚਾਹਾਂਗੇ। ਇਸ ਤੋਂ ਪਹਿਲਾਂ ਮੈਂ ਬੈਂਕਾਂ ਵਾਲਿਆਂ ਦੀ ਮੀਟਿੰਗ ਕਰ ਚੁੱਕਿਆ। ਬੈਂਕਾਂ ਦੇ ਬਾਹਰ ਜਿੰਨੀ ਪਬਲਿਕ ਹੁੰਦਾ, ਉਹਨਾਂ ਨੂੰ ਜਾ ਕੇ ਅਮ, ਜਾਗਰੂਕ ਕਰਦਾ ਵੀ ਤੁਸੀਂ ਆਪਣਾ ਧਿਆਨ ਰੱਖਿਆ ਕਰੋ। ਅੱਜ ਜਿਹੜੀ ਕਣਕ ਦੇ ਦਿਨ ਨੇ, ਸਪੈਸ਼ਲੀ ਅਸੀਂ ਮੁਲਾਜ਼ਮ ਦੀਆਂ ਡਿਊਟੀਆਂ ਲਾਉਂਦੇ ਹਾਂ, ਹਰੇਕ ਬੈਂਕ ਦੇ ਉੱਪਰ ਗੇੜਾ ਮਾਰ ਕੇ ਆਉਂਦੇ ਨੇ, ਪਲੱਸ ਚੈੱਕ ਕਰਦੇ ਆ। ਫਿਰ ਵੀ ਅਸੀਂ ਸ਼ੱਕੀ ਵਿਅਕਤੀਆਂ ਦੀ ਹੋਰ ਡੂੰਘਾਈ ਨਾਲ ਪੜਤਾਲ ਕਰਦੇ।